ਪੰਜਾਬ ਦੀ ਮਾਨ ਸਰਕਾਰ ਵੱਲੋਂ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਸਕੂਲਾਂ ਨੂੰ ਵਧੀਆ ਦਿੱਖ ਦੇ ਕੇ ਨਾਲ ਦੀ ਨਾਲ ਉਹਨਾਂ ਨੂੰ ਅਪਗ੍ਰੇਡ ਵੀ ਕੀਤਾ ਜਾ ਰਿਹਾ ਹੈ। ਕਈ ਪਿੰਡਾਂ ਦੇ ਵਿੱਚ ਸਕੂਲਾਂ ਦੇ 8ਵੀਂ ਤੋਂ ਜਿਹੜੇ ਕਿ ਅਪਗ੍ਰੇਡ ਕਰਕੇ 10ਵੀਂ ਤੱਕ ਕੀਤਾ ਗਿਆ ਹੈ। ਇਸੇ ਤਰ੍ਹਾਂ ਹੀ ਅੱਜ ਭੂਤਗੜ੍ਹ ਵਿਖੇ ਹਲਕਾ ਵਿਧਾਇਕ ਕੁਲਵੰਤ ਸਿੰਘ ਵੱਲੋਂ ਭੂਤਗੜ੍ਹ ਦੇ ਸਰਕਾਰੀ ਸਕੂਲ ਨੂੰ ਅਪਗ੍ਰੇਡ ਕਰਕੇ 10ਵੀਂ ਤੱਕ ਕਰ ਦਿੱਤਾ ਹੈ। ਉਸ ਦਾ ਨੀਂਹ ਪੱਥਰ ਰੱਖਣ ਪਹੁੰਚੇ ਹਲਕਾ ਵਿਧਾਇਕ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਕੂਲ ਤੋਂ ਵਾਂਝੇ ਜਿਹੜੇ ਕਿ ਵਿਦਿਆਰਥੀ ਦੂਰ ਨਹੀਂ ਸੀ ਜਾ ਸਕਦੇ, ਉਹ ਸਕੂਲ ਵਿੱਚ ਹੀ ਆਪਣੇ ਪਿੰਡਾਂ ਦੇ ਸਕੂਲਾਂ ਵਿੱਚ ਹੀ ਪੜ੍ਹਾਈ ਕਰ ਸਕਣਗੇ ਔਰ ਸਿੱਖਿਆ ਦੇ
ਕਿਹੜੀ ਕਲਾਸ 'ਚ ਬੇਟਾ? ਵਧੀਆ ਲੱਗ ਰਿਹਾ ਹੁਣ? ਟੀਚਰ ਹੋ ਗਏ ਪੂਰੇ, ਘੱਟ ਨੇ? ਕਿੰਨੇ?
ਬਹੁਤ ਜ਼ਿਆਦਾ ਜੀ।
ਸਹੀ ਸਹੀ ਦੱਸੋ, ਮੈਨੂੰ ਪਤਾ ਹੈ। ਹੋਰ? ਹੋਰ? ਦੋ ਦੋ ਹੋ ਗਏ, ਹੋਰ? ਹਾਂ, ਹੁਣ ਪੂਰੇ ਹੋ ਗਏ। ਨਹੀਂ, ਹਿੰਦੀ ਦਾ ਤਾਂ ਹੈਗਾ? ਅੱਛਾ, ਪ੍ਰਾਈਵੇਟ ਨੇ। ਬੱਚੇ, ਬਹੁਤ ਜਲਦ ਆਪਾਂ ਟੀਚਰ ਪੂਰੇ ਕਰਨ ਜਾ ਰਹੇ ਹਾਂ। ਜਿੱਦਾਂ ਹੁਣ 10ਵੀਂ ਦਾ ਕਰਤਾ ਨਾ, ਜਿੱਦਾਂ
ਇੱਥੇ ਕਾਫੀ ਜ਼ਿਆਦਾ ਮਾਨ ਸਨਮਾਨ ਹੋ ਰਿਹਾ, ਬੱਚਿਆਂ ਦੇ ਵਿੱਚ ਬੈਠੇ ਆ, ਕਾਫੀ ਬੱਚਿਆਂ ਨਾਲ ਜਿਹੜੇ ਕਿ ਕੁਝ ਕਠਿਨਾਈਆਂ ਆਉਂਦੀਆਂ ਉਹਨਾਂ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਬੱਚਿਆਂ ਨੇ ਇੱਥੇ ਸਵਾਗਤ ਕੀਤਾ ਹੈ, ਉਹਨਾਂ ਨੂੰ ਇੱਕ ਸਨਮਾਨ ਚਿੰਨ੍ਹ ਦੇ ਕੇ ਵੀ ਨਵਾਜਿਆ ਹੈ। ਪੁੱਛਦੇ ਹਲਕਾ ਵਿਧਾਇਕ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਲੱਗ ਰਿਹਾ ਤੁਸੀਂ ਅੱਜ ਜਿਵੇਂ ਬੱਚਿਆਂ ਦੇ ਵਿੱਚ ਪਹਿਲੀ ਵਾਰੀ ਲੱਗ ਰਿਹਾ ਵੀ ਘੁਲੇ ਮਿਲੇ, ਕਿਵੇਂ ਬੱਚਿਆਂ ਦੇ ਵਿੱਚ ਕੋਈ ਅਜੇ ਤੱਕ ਵਿਧਾਇਕ ਨਹੀਂ ਅੱਜ ਤੱਕ ਇੱਥੇ ਮਿਲਿਆ ਔਰ ਬੱਚੇ ਵੀ ਇਸ ਤਰ੍ਹਾਂ ਸਮਝ ਰਹੇ ਜਿਵੇਂ ਤੁਸੀਂ ਉਹਨਾਂ ਦੇ ਖਾਸ ਦੋਸਤ ਹੋ?
ਗੱਲ ਇੱਦਾਂ ਹੈ ਪੱਤਰਕਾਰ ਸਾਹਿਬ ਕਿ ਪਹਿਲੇ ਐਮਐਲਏ ਨੂੰ ਡਰ ਹੁੰਦਾ ਸੀਗਾ, ਉਹ ਲੋਕਾਂ ਦਾ ਖੂਨ ਚੂਸਦੇ ਸੀਗੇ, ਲੋਕਾਂ ਤੇ ਝੂਠੇ ਪਰਚੇ ਕਰਾਉਣੇ, ਫਿਰ ਜਾ ਕੇ ਪੈਸੇ ਲੈ ਕੇ ਫਿਰ ਰਾਜੀਨਾਮੇ ਕਰਾਉਣੇ। ਮੈਂ ਤਾਂ ਇਹਨਾਂ ਲੋਕਾਂ ਚੋਂ ਨਿਕਲਿਆ ਹੋਇਆ, ਇਸ ਕਰਕੇ ਇਹਨਾਂ ਲੋਕਾਂ ਦੇ ਨਾਲ ਪਿਆਰ ਹੈ, ਇਹਨਾਂ ਲੋਕਾਂ ਨੂੰ ਛੱਡ ਨਹੀਂ ਸਕਦੇ। ਸੋ ਅੱਜ ਮੈਂ ਪਿੰਡ ਭੂਤਨੇ ਦੇ ਵਿੱਚ ਆਇਆ ਸੀਗਾ ਕਿ ਜਿਹੜਾ ਸਕੂਲ ਹੈ ਉਸ ਸਕੂਲ ਨੂੰ ਮਿਡਲ ਤੋਂ ਹਾਈ ਦਾ ਬਣਾਇਆ, ਅਪਗ੍ਰੇਡ ਕੀਤਾ ਔਰ ਇਹਨਾਂ ਸਕੂਲਾਂ ਦੇ ਵਿੱਚ 80 ਲੱਖ ਰੁਪਈਆ ਜਿਹੜੀ ਉਹ ਗ੍ਰਾਂਟ ਦਿੱਤੀ ਹੈ।
ਔਰ ਅੱਜ ਉਹਦਾ ਜਿਹੜਾ ਸਕੂਲ ਦਾ ਉਦਘਾਟਨ ਕਰਨ ਵਾਸਤੇ ਆਇਆ ਔਰ ਇੱਥੇ ਜਿੰਨੀ ਵੀ ਸਾਡੀ ਟੀਮ ਹੈ ਔਰ ਇੱਥੇ ਜੀ ਜਿਹੜੀ ਪੰਚਾਇਤ ਹੈ, ਉਹਨਾਂ ਨੇ ਬਹੁਤ ਮਾਣ ਦਿੱਤਾ, ਬੜਾ ਸਤਿਕਾਰ ਦਿੱਤਾ, ਕਿਉਂਕਿ ਪਿਛਲਾ ਪਛੜਿਆ ਹੋਇਆ ਪਿੰਡ ਹੋਣ ਦੇ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਕਿਸੇ ਵੀ ਸਰਕਾਰ ਦਾ ਕਦੇ ਧਿਆਨ ਨਹੀਂ ਸੀ ਗਿਆ। ਸੋ ਮਾਨ ਸਾਹਿਬ ਦੀ ਜਿੱਦਣ ਦੀ ਸਰਕਾਰ ਆਈ ਹੈ, ਅਸੀਂ ਉਹਨਾਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਕਿ ਜਿਨ੍ਹਾਂ ਪਿੰਡਾਂ ਨੂੰ ਕਦੇ ਕਿਸੇ ਸਰਕਾਰ ਨੇ ਸੀਰੀਅਸ ਹੀ ਨਹੀਂ ਲਿਆ ਜਾਂ ਕਿਸੇ ਸਰਕਾਰ ਨੇ ਸਮਝਿਆ ਨਹੀਂ ਕਿ ਉਹਨਾਂ ਦੀਆਂ ਜ਼ਰੂਰਤਾਂ ਕੀ ਨੇ। ਆਹ ਜਿਹੜਾ ਭੂਤਨਾ ਪਿੰਡ ਹੈ ਜਾਂ ਭੈਣੀ ਹੈ, ਇਹਨਾਂ ਦੋਨਾਂ ਪਿੰਡਾਂ ਨੂੰ ਬਹੁਤ ਜਲਦ ਅਸੀਂ ਮੁਹੱਲਾ ਕਲੀਨਿਕ ਵੀ ਦੇਣ ਜਾ ਰਹੇ ਹਾਂ ਔਰ ਜਿਹੜਾ ਸਕੂਲ ਹੈ ਉਹ ਵੀ ਅਪਗ੍ਰੇਡ ਹੋਇਆ। ਇਹਨਾਂ ਸਕੂਲਾਂ ਨੂੰ ਵਧੀਆ ਸਮਾਰਟ ਸਕੂਲ ਵੀ ਬਣਾਵਾਂਗੇ ਔਰ ਅੱਗੇ ਜੋ ਵੀ ਕੰਮ ਹੈਗੇ ਨੇ ਪਿੰਡ ਦੇ, ਉਹਨਾਂ ਨੂੰ ਪ੍ਰਾਇਓਰਟੀ ਦੇ ਆਧਾਰ ਤੇ ਕਰਾਂਗੇ।
ਐਮਐਲਏ ਸਾਹਿਬ, ਇੱਕ ਹਟ ਕੇ ਸਵਾਲ ਪੁੱਛਣਾ ਚਾਹਾਂਗਾ ਤੁਹਾਨੂੰ, ਕਿਉਂਕਿ ਕੋਈ ਸਮਾਂ ਹੁੰਦਾ ਸੀ ਜਦੋਂ ਅਸੀਂ ਇਹ ਕਲਾਸਾਂ ਦੇ ਵਿੱਚੋਂ ਲੰਘ ਕੇ ਗਏ ਹਾਂ, ਛੋਟੇ ਛੋਟੇ ਹੁੰਦੇ ਸੀਗੇ, ਪਰ ਸਾਨੂੰ ਕੋਈ ਇਸ ਤਰ੍ਹਾਂ ਵਿਧਾਇਕ ਨਹੀਂ ਸੀ ਮਿਲਣ ਆਉਂਦਾ ਹੁੰਦਾ। ਜੇਕਰ ਉਸ ਟਾਈਮ ਕੋਈ ਇਸ ਤਰ੍ਹਾਂ ਦਾ ਮਾਹੌਲ ਦਿਖਦਾ ਹੀ ਜਾਂ ਅੱਜ ਬੱਚਿਆਂ ਦੇ ਚਿਹਰਿਆਂ 'ਤੇ ਉਹੋ ਜਿਹੀ ਰੌਣਕ ਲੱਗ ਰਹੀ ਹੈ ਔਰ ਕਿਸ ਤਰ੍ਹਾਂ ਠਾਠਾਂ ਮਾਰਦਾ ਇਕੱਠ ਹੈ ਵੀ, ਕਿਉਂਕਿ ਇੱਕ ਵਧੀਆ ਸਕੂਲ ਨੂੰ ਜਿਹੜਾ ਕਿ ਕਿੱਥੋਂ ਤੱਕ ਲੈ ਕੇ ਜਾ ਰਹੇ ਹੋ ਇਹ?
ਜਿਹੜੀ ਤੁਸੀਂ ਗੱਲ ਕਰੀ ਹੈ, ਪਹਿਲਾਂ ਵਾਲੇ ਐਮਐਲਏ ਸੀਗੇ, ਮੈਂ ਐਮਐਲਏ ਨਹੀਂ ਆਏ ਤਾਂ ਮੇਰਾ ਪਰਿਵਾਰ ਹੈ ਜਿੰਨੇ ਬੈਠੇ ਹੋਏ ਨੇ, ਕਿਉਂਕਿ ਜਦੋਂ ਪਰਿਵਾਰ ਦੇ ਵਿੱਚ ਆਪਾਂ ਬੈਠਾਂਗੇ ਨਾ ਤਾਂ ਬਹੁਤ ਸਾਰਾ ਪਿਆਰ ਮਿਲਦਾ, ਆਪਾਂ ਸੋਚ ਵੀ ਨਹੀਂ ਸਕਦੇ। ਇੱਥੋਂ ਮੈਂ ਕੁਛ ਲੈ ਨਹੀਂ ਚੱਲਿਆ, ਹਾਂ, ਪਰ ਇੱਕ ਹੈ ਕਿ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਦੁੱਗਣੀਆਂ ਕਰਕੇ ਜਾ ਰਿਹਾ। ਇਹ ਇਹਨਾਂ ਬੱਚਿਆਂ ਦੇ ਵਿੱਚੋਂ ਸਾਡਾ ਜਿਹੜਾ ਭਵਿੱਖ ਹੈ ਉਹ ਤੈਅ ਹੋਣਾ। ਇਹਨਾਂ ਦੇ ਵਿੱਚੋਂ ਪੜ੍ਹ ਕੇ ਕੋਈ ਪੁਲਿਸ ਅਫਸਰ ਬਣੇਗਾ, ਕੋਈ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣੇਗਾ, ਕੋਈ ਮੇਰੇ ਵਾਂਗੂ ਪੋਲੀਟੀਸ਼ਨ ਬਣੇਗਾ। ਸੋ ਜਦੋਂ ਬੱਚਿਆਂ ਦੇ ਨਾਲ ਬੈਠ ਕੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਦਾ ਹੌਸਲਾ ਵੱਧਦਾ ਔਰ ਲੋਕ ਵੀ ਬੜੇ ਖੁਸ਼ ਹੁੰਦੇ ਨੇ ਕਿ ਸਾਡਾ ਚੁਣਿਆ ਹੋਇਆ ਨੁਮਾਇੰਦਾ ਸਾਡੀ ਗੱਲ ਸੁਣਦਾ ਹੈ, ਸਾਡੀ ਗੱਲ ਕਰਦਾ ਹੈ, ਸਾਡੇ ਨਾਲ ਆ ਕੇ ਬੈਠਦਾ ਹੈ। ਬਸ ਇਹੀ ਕੁਛ ਲੋਕ ਭਾਲਦੇ ਨੇ, ਇਹੀ ਕੁਛ ਕਰਨ ਦੀ ਕੋਸ਼ਿਸ਼ ਕਰ ਰਹੇ।
ਐਮਐਲਏ ਸਾਹਿਬ, ਕੀ ਸੰਦੇਸ਼ ਦੇਣਾ ਚਾਹੋਗੇ ਐਂਡ ਦੇ ਵਿੱਚ ਬੱਚਿਆਂ ਨੂੰ, ਕਿਉਂਕਿ ਸਿੱਖਿਆ ਦਾ ਮਿਆਰ ਕਾਫੀ ਉੱਚੀ ਚੱਕ ਰਹੀ ਹੈ ਜਿਹੜੀ ਕਿ ਸੂਬਾ ਸਰਕਾਰ ਹੈ, ਔਰ ਬੱਚਿਆਂ ਨੂੰ ਕੀ ਸੰਦੇਸ਼?
ਬੱਚਿਆਂ ਨੂੰ ਇੱਕੋ ਹੀ ਸੰਦੇਸ਼ ਹੈ ਕਿ ਪੜ੍ਹਾਈ ਤੋਂ ਬਿਨਾਂ ਕੁਛ ਵੀ ਨਹੀਂ ਹੈ। ਜੇ ਤੁਹਾਡੇ ਕੋਲ ਪੜ੍ਹਾਈ ਹੈ ਤਾਂ ਤੁਸੀਂ ਦੁਨੀਆ ਦੀ ਹਰ ਤਾਕਤ ਨਾਲ ਲੜ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ। ਔਰ ਪੇਰੈਂਟਸ ਵੀ ਜਿੰਨੇ ਵੀ ਉਹਨਾਂ ਦੇ ਮਾਂ ਪਿਓ ਨੇ ਇੱਥੇ ਆਏ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਮਾਨ ਸਾਹਿਬ ਦੀ ਜਿਹੜੀ ਸਰਕਾਰ ਆਈ ਹੈ ਉਹ ਤੁਹਾਡੇ ਬੱਚਿਆਂ ਲਈ ਵੀ ਕੁਛ ਕਰਨਾ ਚਾਹੁੰਦੀ ਹੈ। ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਘਰ ਨਾ ਰੱਖਿਆ ਜਾਵੇ, ਉਹਨਾਂ ਨੂੰ ਪੜ੍ਹਾਓ ਔਰ ਜਿੰਨਾ ਵੀ ਹੋ ਸਕਦਾ ਨਸ਼ੇ ਤੋਂ ਦੂਰ ਰੱਖਿਆ ਜਾਵੇ ਕਿ ਸਾਡੀ ਜਿਹੜੀ ਜਵਾਨੀ ਹੈ ਉਹ ਬਚ ਸਕੇ, ਸਾਡਾ ਜਿਹੜਾ ਅੱਗੇ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਹੈ ਉਹ ਬਚ ਸਕੇ।
ਇਹ ਸਨ ਹਲਕਾ ਵਿਧਾਇਕ ਕੁਲਵੰਤ ਸਿੰਘ, ਜਿਹੜੇ ਕਿ ਅੱਜ ਬੱਚਿਆਂ ਦੇ ਨਾਲ ਤਾਲਮੇਲ ਕਰਕੇ ਇੱਕ ਇਹੋ ਜਿਹੀ ਸਿਰਜਣਾ ਕੀਤੀ ਹੈ ਕਿ ਸਕੂਲ ਨੂੰ ਵੀ ਅੱਗੇ ਅਪਗ੍ਰੇਡ ਕੀਤਾ ਗਿਆ ਹੈ ਔਰ ਬੱਚੇ ਵਿਦਿਆਰਥੀ ਜਿਹੜੇ ਕਿ ਇਸ ਟਾਈਮ ਕਾਫੀ ਜ਼ਿਆਦਾ ਉਹਨਾਂ ਦੇ ਚਿਹਰਿਆਂ 'ਤੇ ਰੌਣਕ ਦੇਖਣ ਨੂੰ ਮਿਲੀ ਆ। ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਦਾ ਸੂਬਾ ਸਰਕਾਰ ਨੇ ਬੀੜਾ ਚੱਕਿਆ ਹੈ ਕਿ ਸਿੱਖਿਆ ਦੇ ਮਿਆਰ, ਸਿੱਖਿਆ ਤੋਂ ਕੋਈ ਵੀ ਬੱਚਾ ਵਾਂਝਾ ਨਾ ਰਹਿ ਜਾਵੇ ਔਰ ਐਸੇ ਤਰ੍ਹਾਂ ਹੀ ਇਹ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਇਸ ਸਰਕਾਰ ਦੇ ਉਪਰਾਲੇ ਕਿੰਨੇ ਸਿੱਧ।